ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਹੈ ਕਿ ਸ਼ਹੀਦ ਜੋੜ ਮੇਲ ਦਿਵਸ ਚੱਲ ਰਿਹਾ, ਉੱਥੇ ਵੱਖ-ਵੱਖ ਪ੍ਰਦਰਸ਼ਨੀਆਂ ਵੀ ਲਗਾਈਆਂ ਗਈਆਂ ਨੇ ਤੇ ਇੱਥੇ ਇੱਕ ਫ੍ਰੀ ਮੈਡੀਕਲ ਕੈਂਪ ਲਗਾਇਆ ਸਰਬੱਤ ਦਾ ਭਲਾ, ਤੇ ਜਿਸ ਦੇ ਵਿੱਚ MLA ਫ਼ਤਹਿਗੜ੍ਹ ਸਾਹਿਬ ਤੋਂ ਲਖਬੀਰ ਸਿੰਘ ਰਾਏ ਪਹੁੰਚੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਮੈਡੀਕਲ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਚੈਰੀਟੇਬਲ ਟਰਸਟ ਆ ਜਿਹੜਾ ਸਾਡਾ, ਓਬਰਾਏ ਸਾਹਿਬ ਨੇ ਜਿਹੜੇ ਤੇ ਉਹਨਾਂ ਵੱਲੋਂ ਤੇ ਸਾਡਾ ਦੇਸ਼ ਭਗਤ ਜਿਹੜੀ ਯੂਨੀਵਰਸਿਟੀ ਹੈ ਉਹਨਾਂ ਵੱਲੋਂ ਤੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਵੱਲੋਂ, ਉਹਨਾਂ ਵੱਲੋਂ ਸਾਰਿਆਂ ਨੂੰ ਮਿਲ ਕੇ ਆਏ ਸਾਲ ਲਾਇਆ ਜਾਂਦਾ।
ਹਾਂਜੀ ਜੀ।
ਤੇ ਇੱਥੇ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰੀ ਸੰਗਤ ਜਿਹੜੀ ਆ ਦਵਾਈਆਂ ਲੈ ਰਹੀ ਹੈ, ਕਿਉਂਕਿ ਜਿਹੜੀ ਸੰਗਤ ਹੈ ਉਹ ਲੱਖਾਂ ਦੀ ਤਾਦਾਦ ਵਿੱਚ ਆਉਂਦੀ ਹੈ। ਪਿਛਲੀ ਸਾਲ 30 ਲੱਖ ਦੇ ਕਰੀਬ ਸੀ, ਇਸ ਸਾਲ ਉਹ ਤੋਂ ਵੀ ਜ਼ਿਆਦਾ ਸੰਗਤ ਆ ਰਹੀ ਹੈ।
ਜੀ।
ਸੋ ਮੈਡੀਕਲ ਕੈਂਪ ਜਿੱਥੇ ਸਰਕਾਰ ਨੇ ਲਾਏ ਨੇ, ਪ੍ਰਸ਼ਾਸਨ ਨੇ ਲਾਏ ਨੇ, ਉੱਥੇ ਨਾਲ ਦੀ ਨਾਲ ਜਿਹੜੀ ਚੈਰੀਟੇਬਲ ਟਰਸਟ ਨੇ ਜਿਹੜੇ ਇਹ ਉਹਨਾਂ ਵੱਲੋਂ ਵੀ ਲਗਾਏ ਗਏ ਨੇ।
ਜੀ।
ਸੋ ਧੰਨਵਾਦ ਹੈ ਇਹਨਾਂ ਦਾ, ਜਿੰਨੇ ਸਾਥੀ ਨੇ ਸਾਰੇ ਇੱਥੇ ਆ ਕੇ ਸੇਵਾ ਕਰ ਰਹੇ ਨੇ, ਫ੍ਰੀ ਮੈਡੀਕਲ ਦੇ ਰਹੇ ਨੇ। ਸੋ ਬਹੁਤ ਵਧੀਆ ਉਪਰਾਲਾ। ਤੇ ਮੈਂ ਸਰਕਾਰ ਦੇ ਵੀ ਜਿਹੜੇ ਕੈਂਪ ਲੱਗੇ ਉੱਥੇ ਵੀ ਜਾ ਕੇ ਆਇਆ, ਲੋਕ ਬਹੁਤ ਫਾਇਦਾ ਉਠਾ ਰਹੇ ਨੇ ਔਰ ਅੱਜ ਲੋੜ ਹੈ, 3 ਦਿਨ ਤਾਂ ਬਹੁਤ ਜ਼ਿਆਦਾ ਲੋੜ ਹੈ, ਸੰਗਤ ਨਹੀਂ ਆਉਂਦੀ ਹੈ, ਕੋਈ ਬਿਮਾਰ ਹੋ ਗਿਆ, ਕੋਈ ਪ੍ਰੋਬਲਮ ਆ ਗਈ ਕਿਸੇ ਨੂੰ, ਤਾਂ ਉਹਨੂੰ ਫ੍ਰੀ ਮੈਡੀਕਲ ਏਡ ਮਿਲ ਰਹੀ ਹੈ।
ਜੀ ਸਰ, ਜਿਸ ਤਰ੍ਹਾਂ ਤੁਸੀਂ MLA ਵੀ ਹੋ ਤੇ ਉੱਥੇ ਦੂਜੇ ਪਾਸੇ ਤੁਸੀਂ ਬਹੁਤ ਸਾਰੀ ਜਿਹੜਾ ਕਿ ਸਫਾਈ ਦਾ ਧਿਆਨ ਵੀ ਰੱਖਿਆ ਹੋਇਆ, ਇਸ ਚੀਜ਼ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਦੁਨੀਆ ਦੀ ਮਹਾਨ ਧਰਤੀ ਹੈ, ਧੰਨ ਧੰਨ ਬਾਬਾ ਜੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਨੂੰ ਸਮਰਪਿਤ ਇਹ ਜਿਹੜੀ ਧਰਤੀ ਹੈ, ਇਹ ਸ਼ਹੀਦੀ ਦਿਵਸ ਚੱਲ ਰਹੇ ਨੇ। ਇਸ ਤਰ੍ਹਾਂ ਦੀ ਦੁਨੀਆ ਦੇ ਵਿੱਚ ਕਿਤੇ ਉਦਾਹਰਨਾਂ ਮਿਲਦੀ ਹੈ ਨਾ ਮਿਲਣੀ ਹੈ। ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਹੁੰਦਾ ਕਿ ਜਿਹੜੇ ਅਸੀਂ ਇੱਥੇ ਜਨਮ ਲਿਆ ਹੈ ਧਰਤੀ ਤੋਂ, ਕਰਮ ਵਾਲੇ ਹਾਂ ਜਿਹਨਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਦਾ। ਔਰ ਅਸੀਂ ਦੱਸਣਾ ਚਾਹਾਂਗੇ ਤੁਹਾਨੂੰ ਕਿ ਅਸੀਂ ਜਦੋਂ ਦੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਆਈ ਹੈ, ਬਹੁਤ ਸਾਰੀਆਂ ਚੇਂਜਾਂ ਕੀਤੀਆਂ। ਸਭ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ ਕਿ VIP ਪਾਸ 4-4 ਹਜ਼ਾਰ ਗੱਡੀ ਨੂੰ ਮਿਲਦੇ ਸੀ, ਸਰਕਾਰ ਵਾਲਿਆਂ ਬੰਦਿਆਂ ਨੂੰ ਵੀ, ਆਪੋਜੀਸ਼ਨ ਵਾਲਿਆਂ ਨੂੰ। ਅਸੀਂ ਟੋਟਲੀ ਜਦੋਂ ਸਰਕਾਰ ਬਣੀ ਉਹ ਬੰਦ ਕਰਤੇ, ਅੱਜ ਕੋਈ VIP ਪਾਸ ਨਹੀਂ ਹੈ। ਦੂਜਾ, ਜਿੰਨੀ ਪਾਰਕਿੰਗ ਹੈ ਤੁਸੀਂ ਦੇਖੋਗੇ, ਅਸੀਂ ਬਾਹਰ ਜ਼ਮੀਨ ਰੈਂਟ ਤੇ ਲੈ ਕੇ ਉਹ ਪਾਰਕਿੰਗਸ ਬਣਾਈਆਂ ਚਾਰੇ ਪਾਸੇ। ਸਾਡੀ ਜਿੰਨੀ ਵੀ ਟਰੈਕਟਰ ਟਰਾਲੀ ਆ ਰਹੀਆਂ ਨੇ, ਕਾਰਾਂ ਤੇ ਲੋਕ ਆ ਰਹੇ ਆ ਜਾਂ ਆਪਣੇ ਵਹੀਕਲ ਹੋਰ ਸਿਸਟਮ ਨਾਲ ਆ ਰਹੇ ਨੇ, ਤਾਂ ਅਸੀਂ ਉੱਥੇ ਉਹਨਾਂ ਨੂੰ ਸਟੇ ਕਰਾਉਂਦੇ ਹਾਂ। ਔਰ ਉਹ ਤੋਂ ਬਾਅਦ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ 100 ਬੱਸਿਸ ਨੇ, ਜਿਨ੍ਹਾਂ ਵਿੱਚ 60 ਸ਼ਟਲ ਬੱਸਿਸ ਨੇ ਔਰ 40 ਦੇ ਕਰੀਬ ਈ ਰਿਕਸ਼ਾ ਨੇ। ਉਹ ਉਹਨਾਂ ਨੂੰ ਫ੍ਰੀ ਆਫ ਕਾਸਟ ਉੱਥੋਂ ਲੈ ਕੇ ਗੁਰਦੁਆਰਾ ਸਾਹਿਬ ਅੱਗੇ ਤਾਰ ਜਾਂਦੇ ਆ, ਮੱਥਾ ਟੇਕਦੇ ਆ, ਫਿਰ ਉੱਥੇ ਛੱਡ ਦਿੰਦੇ ਆ। ਤਾਂ ਹੀ ਇਹਨਾਂ ਤੁਸੀਂ ਦੇਖੋਗੇ ਕੰਟਰੋਲ ਹੈ।
ਇਹ ਸਾਡੇ ਐਸਐਸਪੀ ਸਾਹਿਬ, ਡੀਸੀ ਸਾਹਿਬ, ਸਾਰਿਆਂ ਦਾ ਉਪਰਾਲਾ ਹੈ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਾਰਾ ਅਸੀਂ ਦੱਸ ਕੇ ਅਸੀਂ ਇਸ ਤਰ੍ਹਾਂ ਕਰਦੇ ਹਾਂ। ਤੁਸੀਂ ਦੇਖੋਗੇ ਕਿ ਜਿਹੜੀ ਸੰਗਤ ਹੈ ਉਹ ਇਸ ਸਾਲ ਬਹੁਤ ਜ਼ਿਆਦਾ ਵਾਧਾ ਹੋ ਰਿਹਾ, ਪਰ ਜਿਹੜਾ ਪੂਰਾ ਤੁਸੀਂ ਪੁਖਤਾ ਪ੍ਰਬੰਧ ਨੇ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਵੱਲੋਂ। ਔਰ ਅਸੀਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਸੰਗਤ ਨੇ ਪਿਛਲੀ ਵਾਰ ਸਾਨੂੰ ਇਹ ਮੰਗ ਰੱਖੀ ਸੀ, ਅਸੀਂ ਇੱਕ ਦਿਨ ਜਿਹੜਾ ਠੇਕੇ ਬੰਦ ਰੱਖੇ ਸ਼ਰਾਬ ਦੇ। ਇਸ ਵਾਰ 25, 26, 27 ਦਸੰਬਰ ਨੂੰ 3 ਕਿਲੋਮੀਟਰ ਦੇ ਹਦੂਦ ਦੇ ਅੰਦਰ ਸਾਰੇ ਠੇਕੇ ਬੰਦ ਹੈ ਔਰ ਉਹ ਤੋਂ ਵੀ ਬਾਹਰ ਵੀ ਜਿਹੜੇ ਪੈਂਦੇ ਨੇ, 24 ਠੇਕੇ ਅਸੀਂ ਟੋਟਲ ਇੱਥੇ ਬੰਦ ਕਰਵਾਏ ਨੇ ਕਿ 3 ਦਿਨ ਇਹ ਵੀ ਨਹੀਂ ਖੁੱਲਣਗੇ। ਸੰਗਤਾਂ ਦੀ ਸ਼ਰਧਾ ਅਤੇ ਆਸਥਾ ਦਾ ਕੰਮ ਹੈ। ਔਰ ਤੁਸੀਂ ਦੇਖੋਗੇ ਪ੍ਰਸ਼ਾਸਨ ਵੱਲੋਂ ਸੁਵਿਧਾ ਸੈਂਟਰ ਖੋਲ੍ਹੇ ਗਏ ਨੇ। ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕਿਸੇ ਦਾ ਕੋਈ ਬੱਚਾ ਖੋਇਆ ਜਾਂਦਾ ਤੇ ਨਾਲ ਦੀ ਨਾਲ ਉਹ ਟਰੇਸ ਕਰਕੇ ਦਿੰਦੇ ਨੇ। ਔਰ ਐਂਬੂਲੈਂਸ ਚਾਰੇ ਪਾਸੇ ਸਾਡੀ ਐਂਬੂਲੈਂਸ ਖੜੀਆਂ, ਪ੍ਰਮਾਤਮਾ ਨਾ ਕਰੇ, ਵਾਹਿਗੁਰੂ ਨਾ ਕਰੇ ਕੋਈ ਇੰਸੀਡੈਂਟ ਹੋਵੇ ਤਾਂ ਉਹਦਾ ਵੀ ਪੂਰਾ ਪ੍ਰਬੰਧ ਅਸੀਂ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਕੀਤਾ ਹੋਇਆ।
ਜੀ ਸਰ, ਉਰੇ ਥੋੜੀ ਮੋਟੀ ਹੁੱਲੜਬਾਜ਼ੀ ਦੇਖਣ ਨੂੰ ਮਿਲੀ ਹੈ?
ਮੈਂ ਅਪੀਲ ਕਰਨਾ ਚਾਹਾਂਗਾ ਨੌਜਵਾਨਾਂ ਨੂੰ ਕਿ ਦੇਖੋ, ਇਹ ਬਹੁਤ ਵੱਡੀ ਸ਼ਹਾਦਤ ਹੈ। ਇੱਥੇ ਡੈਕ ਜਿਹੜੇ ਆ ਉਹ ਟਰੈਕਟਰਾਂ ਤੇ ਲਾ ਕੇ ਉੱਚੀ ਆਵਾਜ਼ 'ਚ ਨਾ ਆਇਆ ਜਾਵੇ, ਕਿਉਂਕਿ ਉਹਦੇ ਨਾਲ ਜਿਹੜਾ ਮਾਹੌਲ ਖਰਾਬ ਹੁੰਦਾ, ਲੋਕ ਸ਼ਰਧਾ ਨਾਲ ਆਉਂਦੇ ਨੇ। ਅਸੀਂ ਡਿਸਪਲਿਨ 'ਚ ਰਹਿ ਕੇ ਸ਼ਰਧਾ ਅਨੁਸਾਰ ਗੁਰਦੁਆਰਾ ਸਾਹਿਬ ਮੱਥਾ ਟੇਕੀਏ, ਆਪਣੇ ਸ਼ਰਧਾ ਭੇਟ ਕਰੀਏ। ਜੇ ਅਸੀਂ ਹੁੱਲੜਬਾਜ਼ੀ ਕਰਾਂਗੇ ਤਾਂ ਪ੍ਰਸ਼ਾਸਨ ਨੂੰ ਅਸੀਂ ਕਿਹਾ ਕਿ ਕਿਸੇ ਨੂੰ ਅਸੀਂ ਬਖਸ਼ਣਾ ਨਹੀਂ, ਚਾਹੇ ਕੋਈ ਵੀ ਹੈ, ਨਾ ਅਸੀਂ ਕਿਸੇ ਦੀ ਸਿਫਾਰਿਸ਼ ਕਰਦੇ ਹਾਂ, ਚਾਹੇ ਸਾਡਾ ਭਾਈ ਭਤੀਜਾ ਕਿਉਂ ਨਾ ਹੋਵੇ।
ਜੀ, ਤੁਸੀਂ ਕਿਹਾ ਕਿ ਜਿਸ ਤਰ੍ਹਾਂ ਚਾਰੇ ਪਾਸੇ ਮੈਡੀਕਲ ਦੇ ਲਈ ਵੀ ਸਹੂਲਤਾਂ ਦਿੱਤੀਆਂ ਜਾ ਰਹੀਆਂ, ਐਂਬੂਲੈਂਸ ਵੀ ਨੇ, ਪੁਲਿਸ ਪ੍ਰਸ਼ਾਸਨ ਵੀ, ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾ ਰਹੇ ਨੇ ਇਸ ਤੋਂ ਇਲਾਵਾ?
ਦੇਖੋ, ਬਹੁਤ ਜਿਹਨੇ ਮੈਂ ਤੁਹਾਨੂੰ ਦੱਸਾਂ ਵੀ ਸਰਕਾਰ ਵੱਲੋਂ ਜਿਹੜੇ ਉਪਰਾਲੇ ਬਹੁਤ ਕੀਤੇ ਗਏ ਨੇ ਇਸ ਵਾਰ, ਨਵੀਆਂ ਨਵੀਆਂ ਜਿਹੜੀਆਂ ਗੱਲਾਂ ਕਰੀਆਂ ਗਈਆਂ ਨੇ। ਤੁਸੀਂ ਦੇਖੋਗੇ ਕਿ ਅਸੀਂ ਜਿਹੜੇ ਆਟੋ ਹੈ, ਪਹਿਲਾਂ ਇੱਥੇ ਬਾਹਰ ਤੋਂ ਜਿੰਨਾ ਜਿਵੇਂ ਸੰਗਤ ਆ ਗਈ, ਪਟਿਆਲੇ ਤੋਂ ਆ ਗਏ, ਲੁਧਿਆਣੇ ਤੋਂ ਆ ਗਏ, ਇੱਥੇ ਉਹ ਰਸ਼ ਕਰ ਦਿੰਦੇ ਸੀ। ਅਸੀਂ ਉਹ ਵੀ ਜਿਹੜੇ ਲੋਕਲ ਸੀ ਉਹਨਾਂ ਨੂੰ ਪਾਸ ਦਿੱਤੇ ਆ ਕਿ ਇੱਥੇ ਰਸ਼ ਨਾ ਹੋਵੇ। ਔਰ ਥਾਂ ਥਾਂ ਤੇ ਪੁਲਿਸ ਦਾ ਤੁਸੀਂ ਦੇਖੋਗੇ ਕੰਟਰੋਲ ਹੈ, ਪੂਰਾ ਪ੍ਰਬੰਧ ਹੈ। ਜਿੰਨੀ ਸੰਗਤ ਆ ਰਹੀ ਹੈ, ਜਿਹੜੇ ਲੰਗਰ ਵਾਲੇ ਨੇ ਉਹਨਾਂ ਨੂੰ ਅਸੀਂ ਰਾਤ ਨੂੰ ਅਲਾਉ ਕਰਦੇ ਹਾਂ ਕਿ ਹੁਣ ਜੇ ਸੰਗਤ ਟਰਾਲੀਆਂ ਆ ਜਾਣਗੀਆਂ ਫਿਰ ਸੰਗਤ ਨੂੰ ਪ੍ਰੋਬਲਮ ਹੋਊਗੀ, ਉਹਨੂੰ ਰਾਤ ਨੂੰ ਅਲਾਉ ਕਰਦੇ ਆ। ਸੋ ਬਹੁਤ ਸਾਰੇ ਜਿਹੜੇ ਨਵੇਂ ਇਸ ਵਾਰ ਪ੍ਰਬੰਧ ਕਰੇ ਗਏ ਨੇ। CCTV ਕੈਮਰੇ ਜਿਹੜੇ ਨੇ ਉਹ ਪਿਛਲੇ ਸਾਲ ਨਾਲੋਂ ਦੁੱਗਣੇ ਅਸੀਂ ਇੰਸਟਾਲ ਕੀਤੇ ਨੇ। ਚੱਪੇ ਚੱਪੇ ਤੇ ਪੁਲਿਸ ਕੰਟਰੋਲ ਕਰ ਰਹੀ ਹੈ, ਟਿੱਲੇ ਤੇ ਬੈਠ ਕੇ ਸਾਰਾ ਕੰਟਰੋਲ ਆ ਉੱਥੇ, ਪੂਰਾ ਜੋੜ ਮੇਲ ਦਾ ਸਾਰਾ ਕੰਟਰੋਲ ਉੱਥੇ ਹੈ। ਸੋ ਨਵੇਂ ਮਾਡਰਨ ਟੈਕਨੀਕਸ ਵੀ ਅਪਣਾਈਆਂ, ਜਿਹੜਾ ਪੁਰਾਣਾ ਸਿਸਟਮ ਚੱਲਦਾ ਉਹ ਵੀ ਅਪਣਾਇਆ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪਿਛਲੇ ਸਾਲ 16 ਬਲਾਕ ਸਾਨੂੰ ਬਣਾ ਕੇ ਦਿੱਤੇ ਸੀ, ਟਾਇਲਟਸ ਦੇ ਵਿੱਚ, ਨਹਾਉਣ ਵਾਲੇ ਵਾਸ਼ਰੂਮ ਦੇ। ਤੁਸੀਂ ਦੇਖਦੇ ਸੰਗਤ ਨੂੰ ਉਹਦਾ ਬਹੁਤ ਫਾਇਦਾ ਹੋਇਆ। ਔਰ ਜਿਹੜੀਆਂ ਸਾਡੀਆਂ ਸੜਕਾਂ ਸੀ, ਜਿਹੜੀਆਂ ਪੰਜ ਸੜਕਾਂ ਲੱਗਦੀਆਂ ਸੀ ਨਾਲ, ਉਹ 18 18 ਫੁੱਟੀਆਂ ਬਣਾ ਕੇ ਦਿੱਤੀਆਂ ਨੇ।
ਹਾਂ, ਮੈਂ ਇਸ ਗੱਲ ਨੂੰ ਵੀ ਐਡਮਿਟ ਕਰਦਾ ਕਿ ਸਾਤੋਂ ਇਸ ਵਾਰ ਪੂਰੀ ਚੰਗੀ ਤਰ੍ਹਾਂ ਜਿਹੜੀਆਂ ਸੜਕਾਂ ਦਾ ਸਹੀ ਪ੍ਰਬੰਧ ਨਹੀਂ ਹੋ ਸਕਿਆ, ਉਹ ਕਈ ਕਾਰਨ ਹੈਗੇ ਸੀ ਉਹਨੂੰ, ਲੇਕਿਨ ਅਸੀਂ ਸੰਗਤ ਨੂੰ ਵਿਸ਼ਵਾਸ ਦਿਵਾਉਂਦੇ ਕਿ ਅਗਲੇ ਸਾਲ ਜਿਹੜੀ ਘਾਟ ਵਾਧ ਆ ਉਹ ਵੀ ਪੂਰੀ ਕਰਾਂਗੇ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹੋ, ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ। ਤੇ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਹੀ ਹੈ ਕਿ ਵੀ ਬਹੁਤ ਸਾਰੇ ਜਿਹੜੇ ਕਿ ਉਪਰਾਲੇ ਵੀ ਕੀਤੇ ਗਏ ਆ ਕਿ ਸਾਰੀ ਕਾਨੂੰਨ ਵਿਵਸਥਾ ਜਿਹੜੀ ਕਿ ਲੋਕ ਆ ਰਹੇ ਨੇ, ਸੰਗਤਾਂ ਆ ਰਹੀਆਂ ਨੇ, ਉਹਨਾਂ ਦਾ ਵੀ ਧਿਆਨ ਰੱਖਿਆ ਜਾ ਰਿਹਾ ਹੈ। ਤੇ ਅੱਗੇ ਜਿਹੜੇ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਥੋੜ੍ਹੀਆਂ ਮੋਟੀਆਂ ਮੁਸ਼ਕਲਾਂ ਆ ਰਹੀਆਂ ਨੇ, ਪਰੰਤੂ ਜੋ ਆਉਣ ਵਾਲੇ ਦਿਨ ਹੋਣਗੇ ਉਹਨਾਂ ਦੇ ਵਿੱਚ ਇਹ ਸਾਰੀਆਂ ਜਿਹੜੀਆਂ ਮੁਸ਼ਕਲਾਂ ਇਹਨਾਂ ਦਾ ਹੱਲ ਵੀ ਕੀਤਾ ਜਾਊਗਾ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।